ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਆਓ ਗੁਰਬਾਣੀ ਵੀਚਾਰੀਏ। YouTube ਦਾ ਇਹ ਚੈਨਲ ਆਓ ਗੁਰਬਾਣੀ ਵੀਚਾਰੀਏ ਆਪ ਸੰਗਤਾਂ ਦੇ ਨਾਲ ਗੁਰਬਾਣੀ ਦੀ ਸਾਂਝ ਪਾਉਣ ਵਾਸਤੇ ਹੀ ਬਣਾਇਆ ਗਿਆ ਹੈ। ਸੋ ਆਪ ਜੀ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਗੁਰਬਾਣੀ ਦੀ ਵਿਚਾਰ ਬਹੁਤੀਆਂ ਸੰਗਤਾਂ ਤੱਕ ਪਹੁੰਚ ਸਕੇ। ਕਮੈਂਟ ਜ਼ਰੂਰ ਕਰਿਆ ਕਰੋ, ਸੁਝਾਅ ਵੀ ਦਿਆ ਕਰੋ ਔਰ ਲਾਈਕ ਵੀ ਜ਼ਰੂਰ ਕਰੋ। ਆਪ ਸੰਗਤਾਂ ਦੇ ਨਾਲ ਗੁਰੂ ਨਾਨਕ ਸਾਹਿਬ ਜੀ ਦੀ ਸਿੱਧ ਗੋਸ਼ਟ ਨਾਮ ਦੀ ਬਾਣੀ ਸਾਂਝੀ ਕੀਤੀ ਜਾਂਦੀ ਹੈ। ਨਾਲ ਗੁਰਬਾਣੀ ਦੇ ਵਿੱਚੋਂ ਕੁਝ ਸ਼ਬਦ ਔਰ ਕਈ ਵਾਰ ਇਤਿਹਾਸ ਦੇ ਵਿੱਚੋਂ ਕੁਝ ਝਲਕੀਆਂ ਇਹ ਵੀ ਆਪ ਸੰਗਤਾਂ ਦੇ ਨਾਲ ਸਾਂਝੀਆਂ ਕੀਤੀਆਂ ਜਾਂਦੀਆਂ ਹਨ। ਸੋ ਆਓ ਗੁਰਬਾਣੀ ਦੇ ਵਿੱਚ ਕੁਝ ਸ਼ਬਦ ਬਹੁ ਅਰਥਕ ਹਨ, ਜਿਨ੍ਹਾਂ ਦੇ ਬਹੁਤੇ ਅਰਥ ਬਣ ਜਾਂਦੇ ਹਨ, ਤੇ ਸਾਨੂੰ ਗੁਰਬਾਣੀ ਦੇ ਵਿੱਚੋਂ ਦੇਖਣਾ ਹੋਵੇਗਾ ਕਿ ਉਹ ਜਿਹੜੇ ਬਹੁ ਅਰਥ ਸ਼ਬਦ ਬਣਦੇ ਨੇ ਉਹ ਕਿਵੇਂ ਬਣਦੇ ਨੇ ਤੇ ਉਹ ਗੁਰਬਾਣੀ ਵਿਆਕਰਨ ਅਨੁਸਾਰ ਕਿਆ ਕਹਾਂਦੇ ਹਨ। ਇੱਕ ਸ਼ਬਦ ਆਪ ਜੀ ਸਾਹਮਣੇ ਉੱਤੇ ਲਿਖਿਆ ਹੋਇਆ ਦੇਖ ਰਹੇ ਹੋ, ਜੀਉ। ਇਹਦੇ ਜਿਹੜੇ ਅਰਥ ਨੇ ਬਹੁ ਅਰਥਕ ਸ਼ਬਦ ਹੈ, ਬਹੁਤੇ ਅਰਥ ਹਨ। ਕਿਤੇ ਇਹਦਾ ਅਰਥ ਜਿੰਦ ਹੈ, ਜੀਵ, ਕਿਤੇ ਇਹਦਾ ਅਰਥ ਜਿਉਣਾ ਹੈ, ਕਿਤੇ ਕਿਸੇ ਦੇ ਸਤਿਕਾਰ ਵਾਸਤੇ ਜੀਓ ਜਾਂ ਜੀ ਕਹਿਣਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਗੂਜਰੀ ਕੀ ਵਾਰ ਮਹੱਲਾ ਪੰਜਵਾਂ, ਗੁਰੂ ਗ੍ਰੰਥ ਸਾਹਿਬ ਜੀ ਦਾ ਪੰਨਾ ਜਾਂ ਅੰਗ ਪੰਜ ਸੌ ਬਾਈ। ਪੰਜਵੇਂ ਪਾਤਸ਼ਾਹ ਦੀ ਇਸ ਵਾਰ ਦੇ ਵਿੱਚ ਪੌੜੀ ਦੇ ਰੂਪ ਦੇ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਇੱਕ ਗੱਲ ਕਹਿੰਦੇ ਹਨ, ਤੇਰਾ ਕੀਤਾ ਹੋਏ ਤਾਂ ਕਾਹੇ ਡਰ ਪੀਐ, ਜਿਸ ਮਿਲ ਜਪੀਐ ਨਾਉ ਤਿਸ ਜੀਉ ਅਰਪੀਐ। ਕਿ ਨਿਰੰਕਾਰ, ਜਦ ਸਭ ਕੁਝ ਤੇਰਾ ਕੀਤਾ ਹੋਣਾ ਫਿਰ ਡਰਨਾ ਕਾਹਦੇ ਵਾਸਤੇ ਹੈ? ਤੇਰੇ ਤੇ ਟੇਕ ਰੱਖ ਲਵਾਂਗੇ, ਤੇਰੇ ਤੇ ਭਰੋਸਾ ਕਰਾਂਗੇ, ਤੇਰਾ ਨਾਮ ਜਪਾਂਗੇ। ਜਿਸ ਮਿਲ ਜਪੀਐ ਨਾਉ, ਜਿਹਨੂੰ ਮਿਲ ਕੇ ਪ੍ਰਭੂ ਦਾ ਨਾਮ ਜਪੀਦਾ, ਪਰਮੇਸ਼ਰ ਦਾ ਨਾਮ ਜਪੀਦਾ, ਜਿਹਦੀ ਸੰਗਤ ਦੇ ਵਿੱਚ ਬੈਠ ਕੇ, ਤਿਸ ਜੀਉ ਅਰਪੀਐ, ਮੈਂ ਆਪਾ ਭਾਵ ਆਪਣੀ ਜਿੰਦ ਉਸ ਤੋਂ ਕੁਰਬਾਨ ਕਰ ਦੇਵਾਂ ਜਾਂ ਕੁਰਬਾਨ ਕਰ ਦੇਣੀ ਚਾਹੀਦੀ, ਆਪਾ ਭਾਵ ਉਸ ਦੇ ਉੱਤੇ ਕੁਰਬਾਨ ਕਰ ਦੇਣਾ ਚਾਹੀਦਾ। ਤੋ ਇੱਥੇ ਜੀਉ ਜਿੰਦ ਆਪਾ ਭਾਵ ਮੈਂ ਖੁਦ ਉਸ ਤੋਂ ਕੁਰਬਾਨ ਹੋ ਜਾਵਾਂ, ਜਿਹਨੂੰ ਮਿਲ ਕੇ ਮਾਲਕ ਦਾ ਨਾਮ, ਰੱਬ ਦਾ ਨਾਮ ਚੇਤੇ ਆਵੇ। ਤੋ ਇੱਥੇ ਜੀਉ ਨਾਉ ਹੈ, ਜਿਵੇਂ ਕਿਸੇ ਜਗ੍ਹਾ ਦਾ ਨਾਮ ਹੁੰਦਾ, ਨਾਉ ਕਹਿੰਦੇ ਨਾ ਕਿਸੇ ਜਗ੍ਹਾ ਦਾ, ਕਿਸੇ ਮਨੁੱਖ ਦਾ, ਕਿਸੇ ਪਸ਼ੂ ਦਾ, ਕਿਸੇ ਸ਼ਹਿਰ ਦਾ, ਕੋਈ ਵੀ ਨਾਮ ਹੋਵੇ ਉਹਨੂੰ ਨਾਉ ਕਹਿੰਦੇ। ਇੱਥੇ ਸਾਡੀ ਜਿੰਦ ਦੀ ਗੱਲ ਹੈ, ਜੀਵ ਦੀ ਗੱਲ ਹੈ, ਜੀਉ। ਤੋ ਇੱਥੇ ਇਹ ਨਾਉ ਦੇ ਰੂਪ ਦੇ ਵਿੱਚ ਵਰਤਿਆ ਹੋਇਆ ਜੀਉ। ਜਦੋਂ ਵੀ ਨਾਉ ਦੇ ਰੂਪ ਦੇ ਵਿੱਚ ਗੁਰਬਾਣੀ ਦੇ ਵਿੱਚ ਇਹਨੂੰ ਵਰਤਿਆ ਜਾਣਾ, ਉਦੋਂ ਇਹਦਾ ਅਰਥ ਆਪਾ ਭਾਵ ਹੋਵੇਗਾ, ਮੈਂ ਖੁਦ ਕੁਰਬਾਨ ਹੋ ਜਾਵਾਂ। ਜਿਵੇਂ ਹੁਣ ਅੱਗੇ ਪੰਜਵੇਂ ਪਾਤਸ਼ਾਹ ਜੀ ਦਾ ਸ਼ਲੋਕ ਹੈ। ਪੰਜਵੇਂ ਪਾਤਸ਼ਾਹ ਜੀ ਦੀ ਹੀ ਵਾਰ ਦੇ ਵਿੱਚ, ਗੂਜਰੀ ਕੀ ਵਾਰ ਦੇ ਵਿੱਚ, ਇਹ ਵੀ ਪੰਨਾ ਪੰਜ ਸੌ ਬਾਈ, ਅੰਗ ਪੰਜ ਸੌ ਬਾਈ ਦੇ ਉੱਤੇ ਦਰਜ ਹੈ। ਸਤਿਗੁਰ ਦਾ ਪਾਵਨ ਵਚਨ ਹੈ, ਉਦਮ ਕਰਿੰਦਿਆਂ ਜੀਉ ਤੂੰ, ਕਮਾਵੰਦਿਆਂ ਸੁਖ ਭੁੰਚ, ਧਿਆਇੰਦਿਆਂ ਤੂੰ ਪ੍ਰਭੂ ਮਿਲ, ਨਾਨਕ ਉਤਰੀ ਚਿੰਦ। ਤੋ ਇੱਥੇ ਆ ਕਰਿੰਦਿਆ ਸ਼ਬਦ ਜੇ ਅਸੀਂ ਸੰਪਰਦਾ ਜਾਂ ਟਕਸਾਲ ਦੇ ਅਨੁਸਾਰ ਪਾਠ ਕਰੀਏ ਤਾਂ ਇਹਨੂੰ ਕਰਿੰਦਿਆ ਸ਼ਬਦ ਪੜ੍ਹਦੇ ਨੇ, ਇਹਨੂੰ ਕਮਾਵਦਿਆ ਸ਼ਬਦ ਪੜ੍ਹਦੇ ਨੇ, ਪਰ ਅਸੀਂ ਵਿਆਕਰਨ ਅਨੁਸਾਰ ਜਿੱਥੇ ਲੋੜ ਹੋਵੇ ਬਿੰਦੀ ਵਰਤ ਲੈਂਦੇ ਹਾਂ ਤਾਂ ਕਿ ਸੁਣਨ ਵਾਲੇ ਨੂੰ, ਜਿਹਨੂੰ ਅਸੀਂ ਪਾਠ ਸੁਣਾ ਰਹੇ ਹਾਂ, ਉਹਨੂੰ ਸਮਝ ਆ ਜਾਵੇ। ਤੇ ਫਿਰ ਉਦਮ ਕਰਿੰਦਿਆਂ, ਉਦਮ ਕਰਦਿਆਂ, ਨਾਮ ਜਪਣ ਦਾ ਉਦਮ ਕਰਦਿਆਂ, ਜੀਉ ਤੂੰ, ਇੱਥੇ ਜੀਉ ਹੈ ਕਿਰਿਆ ਦੇ ਰੂਪ ਦੇ ਵਿੱਚ ਜਿਉਣਾ। ਸਤਿਗੁਰ ਕਹਿੰਦੇ ਤੂੰ ਨਾਮ ਜਪਦਿਆਂ ਜੀ, ਇਹ ਉਦਮ ਕਰਦਿਆਂ ਜੀ, ਔਰ ਫਿਰ ਪ੍ਰਭੂ ਦੇ ਨਾਮ ਦੀ ਕਮਾਈ ਕਰਦਿਆਂ ਸੁੱਖ ਭੁੰਚ, ਸੁੱਖ ਦੀ ਪ੍ਰਾਪਤੀ ਹੁੰਦੀ। ਪਰਮੇਸ਼ਰ ਪ੍ਰਮਾਤਮਾ ਦਾ ਨਾਮ ਜਪ ਕੇ ਸੁੱਖ ਮਿਲਦਾ। ਧਿਆਇੰਦਿਆਂ ਤੂੰ ਪ੍ਰਭੂ ਮਿਲ, ਨਾਨਕ ਉਤਰੀ ਚਿੰਤ। ਪ੍ਰਭੂ ਪਰਮੇਸ਼ਰ ਦਾ ਨਾਮ ਜਪਦਿਆਂ ਜਪਦਿਆਂ ਪ੍ਰਮਾਤਮਾ ਦੇ ਨਾਲ ਮਿਲਾਪ ਹੋ ਜਾਂਦਾ ਹੈ ਤੇ ਅੰਦਰੋਂ ਚਿੰਤਾ ਝੋਰੇ ਖਤਮ ਹੋ ਜਾਂਦੇ। ਤੋ ਇੱਥੇ ਜੀਉ ਸ਼ਬਦ ਕਿਰਿਆ ਹੈ, ਜਿਉਣਾ। ਉੱਪਰ ਨਾਉ ਹੈ ਜਿੱਥੇ ਜੀਉ ਸ਼ਬਦ ਵਰਤਿਆ, ਤੇ ਦੂਜੇ ਸ਼ਬਦ ਦੇ ਵਿੱਚ, ਦੂਜੀ ਪੰਕਤੀ ਦੇ ਵਿੱਚ ਜੀਉ ਕਿਰਿਆ ਹੈ, ਜਿਉਣਾ। ਹੁਣ ਇੱਕ ਅਸੀਂ ਭੱਟਾਂ ਦੇ ਸਵਈਆਂ ਦੇ ਵਿੱਚ ਸਤਿਗੁਰੂ ਜੀ ਦਾ ਪਾਵਨ ਬਚਨ ਪੜ੍ਹਦੇ, ਕਾਲ ਕਲਮ ਹੁਕਮ ਹਾਥ ਕਾਹੋ ਕੌਣ ਮੇਟ ਸਕੈ, ਈਸ ਬ੍ਰਹਮ ਗਿਆਨ ਧਿਆਨ ਧਰਤ ਹੀਐ ਚਾਹੇ ਜੀਉ, ਸਤ ਸਾਚ ਸ੍ਰੀ ਨਿਵਾਸ ਆਦਿ ਪੁਰਖ ਸਦਾ ਤੂਹੀ, ਵਾਹਿਗੁਰੂ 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 ਵਾਹਿਗੁਰੂ। ਇਹਨੂੰ ਵਾਹ ਜੀਓ ਵੀ ਪੜ੍ਹਦੇ ਨੇ, ਵਾਹ ਗੁਰੂ ਵੀ ਕਹਿੰਦੇ ਨੇ। ਤੋ ਇੱਥੇ ਸਤਿਗੁਰੂ ਜੀ ਇਹ ਗੱਲ ਕਹਿੰਦੇ ਨੇ, ਕਾਲ ਦੀ ਕਲਮ ਤੇ ਹੁਕਮ, ਪਰਮੇਸ਼ਰ ਦਾ ਜੋ ਹੁਕਮ ਹੈ, ਜੋ ਉਹਦੇ ਕਾਲ ਦੀ ਕਲਮ ਹੈ, ਗੁਰੂ ਦੇ ਹੱਥ ਵਿੱਚ ਹੈ।
ਕੋਈ ਉਹਨੂੰ ਮਿਟਾ ਨਹੀਂ ਸਕਦਾ। ਇਸ ਸ਼ਿਵ ਜੀ ਨੂੰ ਕਹਿੰਦੇ ਨੇ, ਬ੍ਰਹਮ ਬ੍ਰਹਮੇ ਨੂੰ ਕਹਿੰਦੇ ਨੇ। ਸ਼ਿਵ ਜੀ ਤੇ ਬ੍ਰਹਮਾ ਵੀ ਆਪਣੇ ਹਿਰਦੇ ਦੇ ਵਿੱਚ ਗੁਰੂ ਦਾ ਹੀ ਧਿਆਨ ਧਰਦੇ ਹਨ। ਸਤ ਸਾਚ, ਸਤ ਸਰੂਪ ਪਰਮਾਤਮਾ। ਸ਼੍ਰੀ ਨਿਵਾਸ ਸ਼੍ਰੀ ਲక్ష్ਮੀ ਨੂੰ ਕਹਿੰਦੇ ਨੇ। ਸਤ ਸਾਚ ਸ਼੍ਰੀ ਨਿਵਾਸ ਆਦਿ ਪੁਰਖ, ਸਾਰਿਆਂ ਦਾ ਜੋ ਮੁੱਢ ਹੈ, ਸਾਰਿਆਂ ਵਿੱਚ ਬੈਠਿਆ ਹੋਇਆ। ਸਦਾ ਤੂੰ ਹੀ, ਭਾਵ ਸਦਾ ਹੀ ਅਟਲ ਹੈ ਤੂੰ। ਵਾਹਿਗੁਰੂ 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 ਵਾਹਿ ਜੀਓ। ਹੇ ਵਾਹਿਗੁਰੂ, ਹੇ ਗੁਰੂ, ਤੂੰ ਵਾਹ, ਤੂੰ ਵਾਹ। ਤੂੰ ਇੱਥੇ ਜੀਓ ਸਤਿਕਾਰ ਵਾਸਤੇ ਹੈ। ਇਹਨੂੰ ਬਿਸਮਿਕ ਚਿੰਨ੍ਹ ਕਹਿ ਲਈਏ, ਅਸੀਂ ਇਹਨੂੰ ਬਿਸਮਿਕ ਕਹਿ ਲੈਂਦੇ ਹਾਂ, ਭਾਵ ਕਿਸੇ ਨੂੰ ਆਦਰ ਨਾਲ ਬੁਲਾਉਣਾ, ਸਤਿਕਾਰ ਨਾਲ ਬੁਲਾਉਣਾ। ਤਾਂ ਇੱਥੇ ਜੀਓ ਸ਼ਬਦ ਜੀ ਕਹਿ ਲਈਏ, ਹਾਂਜੀ ਤੁਸੀਂ ਜੀ, ਅੱਛਾ ਜੀ, ਤੁਹਾਡਾ ਬਹੁਤ ਧੰਨਵਾਦ ਜੀ, ਤੁਸੀਂ ਬੜੀ ਕਿਰਪਾ ਕੀਤੀ ਜੀ, ਕਿਸੇ ਦੇ ਸਤਿਕਾਰ ਵਾਸਤੇ। ਤਾਂ ਇੱਥੇ ਜੀਓ ਦਾ ਅਰਥ ਹੈ ਕਿਸੇ ਨੂੰ ਵਾਹ ਕਹਿਣਾ, ਕਿਸੇ ਦਾ ਸਤਿਕਾਰ ਕਰਨਾ। ਤਾਂ ਅਸੀਂ ਦੇਖਿਆ ਪਹਿਲੀ ਪੰਕਤੀ ਦੇ ਵਿੱਚ ਜਿਹੜਾ ਜੀਓ ਸ਼ਬਦ ਵਰਤਿਆ, ਜਿਸ ਮਿਲ ਜਪੀਐ ਨਾਉ ਤਿਸ ਜੀਉ ਅਰਪੀਐ। ਤੇ ਆਪਾ ਭਾਵ ਅਰਪਣ ਕਰ ਦੇਣਾ, ਆਪਣੇ ਆਪ ਨੂੰ ਦੇ ਹਵਾਲੇ ਕਰ ਦੇਣਾ। ਜਿਹਨੇ ਨਾਮ ਜਪਾਇਆ, ਭਾਵ ਜਿਹਦੇ ਕੋਲ ਬੈਠ ਕੇ ਰੱਬ ਦਾ ਨਾਮ ਜਪੀਦਾ। ਤੇ ਫਿਰ ਉਦਮ ਕਰੇਂਦਿਆਂ ਜੀਉ ਤੂੰ, ਇੱਥੇ ਜੀਉ ਦਾ ਅਰਥ ਹੈ ਜਿਉਣਾ। ਤੂੰ ਨਾਮ ਦਾ, ਪਰਮੇਸ਼ਰ ਦੇ ਪਰਮਾਤਮਾ ਦੇ ਨਾਮ ਜਪਣ ਦਾ ਉਦਮ ਕਰਦਿਆਂ ਜੀ, ਇਹ ਸਤਿਗੁਰ ਸਮਝਾਉਂਦੇ ਨੇ। ਤੇ ਫਿਰ ਇੱਥੇ ਵਾਹਿਗੁਰੂ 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 ਵਾਹਿਗੁਰੂ, ਹੇ ਵਾਹਿਗੁਰੂ ਤੂੰ ਵਾਹ, ਤੂੰ ਵਾਹ। ਇਹ ਬਿਸਮਿਕ ਉੱਪਰ ਪਹਿਲੀ ਪੰਕਤੀ ਨਾਉ, ਦੂਜੀ ਵਿੱਚ ਕਿਰਿਆ ਦੇ ਰੂਪ ਵਿੱਚ ਵਰਤਿਆ ਗਿਆ, ਤੀਜੀ ਪੰਕਤੀ ਦੇ ਵਿੱਚ ਇਹਨੂੰ ਵਿਸਮਿਕ ਕਹਿੰਦੇ, ਕਿਸੇ ਨੂੰ ਸਤਿਕਾਰ ਵਾਸਤੇ ਬੁਲਾਉਣਾ। ਤੋ ਇਸ ਤਰੀਕੇ ਦੇ ਨਾਲ ਗੁਰਬਾਣੀ ਦੇ ਵਿੱਚ ਇਹਨਾਂ ਨੂੰ ਬਹੁ ਅਰਥਕ ਸ਼ਬਦ ਕਹਿੰਦੇ ਹਨ, ਜੋ ਪੰਕਤੀਆਂ ਜਾਂ ਕੋ ਜੋ ਕੋਈ ਵੀ ਸ਼ਬਦ ਬਹੁਤੇ ਅਰਥਾਂ ਵਿੱਚ ਵਰਤਿਆ ਗਿਆ ਹੋਵੇ। ਤੋ ਸਤਿਗੁਰੂ ਰਹਿਮਤ ਕਰਨ, ਕਿਰਪਾ ਕਰਨ, ਗੁਰਬਾਣੀ ਨੂੰ ਇਸ ਤਰ੍ਹਾਂ ਅਸੀਂ ਵਿਚਾਰ ਕੇ ਸਮਝ ਕੇ ਪੜ੍ਹੀਏ, ਸਾਨੂੰ ਪਤਾ ਲੱਗੇ ਸ਼ਬਦ ਭਾਵੇਂ ਉਹੀ ਹੈ, ਕਿਸ ਰੂਪ ਵਿੱਚ ਵਰਤਿਆ ਹੋਇਆ ਹੈ, ਉਹਨੂੰ ਸਤਿਗੁਰੂ ਨੇ ਕਿਸ ਤਰੀਕੇ ਨਾਲ ਵਰਤਿਆ ਹੋਇਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।